ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕਰਨ ਦਾ ਤਜਰਬਾ ਜ਼ਰੂਰ ਹੋਣਾ ਚਾਹੀਦਾ। ਦੋਸਤੋ, ਆਪਣੇ ਪਰਿਵਾਰ ਦੇ ਲਈ ਤਾਂ ਕੰਮ ਕਰਨਾ ਹੀ ਪੈਂਦਾ। ਇਸ ਧੀਆਂ ਦੀ ਵੀ ਮਜਬੂਰੀ ਹੁੰਦੀ ਆ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਮਾਂ ਆਪਣੇ ਬੱਚਿਆਂ ਦੀ ਹਰੇਕ ਰੀਝ ਪੂਰੀ ਕਰਦੀ। ਸੋਚੇ ਹੋਏ ਸੁਪਨਿਆਂ ਨੂੰ ਪੂਰਾ ਕਰਨਾ ਪੈਂਦਾ। ਮਾਵਾਂ ਆਪਣੇ ਪੁੱਤਾਂ ਨੂੰ ਕਦੇ ਵਾਸਤੇ ਦੁੱਖ ਵਿੱਚ ਨਹੀਂ ਦੇਖ ਸਕਦੀਆਂ। ਜਿੱਥੇ ਮਾਂ ਪਿਓ ਵਿਆਹੁੰਦਾ, ਉੱਥੇ ਹੀ ਤੁਰ ਜਾਂਦੀਆਂ ਨੇ। ਜਿੰਨੇ ਮਰਜ਼ੀ ਦੁੱਖ ਹੋਣ ਜ਼ਿੰਦਗੀ 'ਚ, ਓਨੇ ਹੱਸ ਕੇ ਜ਼ਿੰਦਗੀ ਕੱਢ ਲੈਂਦੀਆਂ ਨੇ। ਧੀਆਂ ਸਭ ਤੋਂ ਵੱਧ ਆਪਣੇ ਮਾਂ ਪਿਓ ਨੂੰ ਪਿਆਰ ਕਰਦੀਆਂ ਨੇ। ਹਰੇਕ ਦੁੱਖ ਸੁੱਖ ਵਿੱਚ ਆਪਣੇ ਮਾਂ ਪਿਓ ਦੇ ਨਾਲ ਖੜ੍ਹਦੀਆਂ ਨੇ। ਜਦੋਂ ਧੀ ਆਪਣੇ ਪਰਿਵਾਰ ਦੇ ਲਈ ਜ਼ਰੂਰਤਾਂ ਵਿੱਚ ਖੜ੍ਹਦੀ ਹੈ ਤਾਂ ਮਾਂ ਪਿਓ ਨੂੰ ਪੂਰਾ ਮਾਣ ਹੁੰਦਾ ਆਪਣੀ ਧੀ 'ਤੇ ਵੀ ਮੇਰੀ ਧੀ ਹੱਕ ਸੱਚ ਦੀ ਕਮਾਈ ਖਾਂਦੀ ਹੈ। ਮਾਂ ਪਿਓ ਧੀਆਂ ਨੂੰ ਪਾਲਦਾ, ਸਹੁਰੇ ਘਰ ਜਾ ਕੇ ਧੀਆਂ ਸੁੱਖ ਦਿੰਦੀਆਂ ਨੇ। ਸਹੁਰਾ ਪਰਿਵਾਰ ਚੰਗਾ ਮਿਲ ਜਾਵੇ ਤਾਂ ਧੀ ਆਪਣੇ ਮਾਂ ਪਿਓ ਜਿੰਨਾ ਸਹੁਰਾ ਪਰਿਵਾਰ ਨੂੰ ਪਿਆਰ ਕਰਦੀ ਹੈ। ਦੋਸਤੋ, ਇਸ ਧੀ ਲਈ ਕੀ ਕਹਿਣਾ ਚਾਹੋਗੇ? ਆਪਣਾ ਕਮੈਂਟ ਜ਼ਰੂਰ ਕਰਿਓ।